ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ, ਅਸੀਂ ਸੋਧੇ ਹੀ ਲਾਵਾਂਗੇ। ਦੁਰ ਫਿੱਟੇ ਮੂੰਹ ਤੁਹਾਡਾ। ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ। ਵਾਹ ਜੀ ਵਾਹ, ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ।
ਜੇ ਤੁਸੀਂ ਇੰਨੇ ਹੀ ਆਜ਼ਾਦ ਹੋ ਤਾਂ ਪੰਜਾਬ ਵਿੱਚ ਅਸਲੀ ਅਪਰਾਧੀਆਂ ਨੂੰ ਲੱਭੋ', ਮੀਕਾ ਸਿੰਘ ਨੇ ਕਮਲ ਕੌਰ ਭਾਬੀ ਦੇ ਕਤਲ ਲਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਆਲੋਚਨਾ ਕੀਤੀ ਹੈ। ਦੱਸ ਦਈਏ, ਕੱਟੜਪੰਥੀ ਸਿੱਖ ਨੇਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਪੰਜਾਬੀ ਸੋਸ਼ਲ ਮੀਡੀਆ ਇਨਫਲੂਐਂਸਰਸ ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਹੱਤਿਆ ਦੀ ਜ਼ਿੰਮੇਵਾਰੀ ਲੈਣ ਤੋਂ ਕੁਝ ਦਿਨਾਂ ਬਾਅਦ ਬਾਲੀਵੁੱਡ ਗਾਇਕ ਮੀਕਾ ਸਿੰਘ ਨੇ ਉਹਨਾਂ ਤੇ ਤਿੱਖਾ ਹਮਲਾ ਕੀਤਾ ਅਤੇ ਚੁਣੌਤੀ ਦਿੱਤੀ ਕਿ ਉਹ ਪੰਜਾਬ ਵਿੱਚ ਅਸਲ ਅਪਰਾਧੀਆਂ ਨੂੰ ਲੱਭਣ। ਹੁਣ ਵਾਇਰਲ ਹੋ ਰਹੇ ਇੱਕ ਵੀਡੀਓ ਵਿੱਚ ਮੀਕਾ ਨੂੰ ਮਹਿਰੋਂ ਦੀ ਹਾਸੋਖੇਜ਼ ਅੰਦਾਜ਼ 'ਚ ਆਲੋਚਨਾ ਕਰਦੇ ਹੋਏ ਸੁਣਿਆ ਜਾ ਸਕਦਾ ਹੈ। ਉਹ ਕਹਿੰਦੇ ਹਨ ਕਿ ਇੱਕ ਇਨਫਲੂਐਂਸਰ ਦੀ ਹੱਤਿਆ ਕਰ ਦਿੱਤੀ ਗਈ ਹੈ। ਵਾਹ, ਕਿੰਨਾ ਮਾਣ ਵਾਲਾ ਮੌਕਾ ਹੈ। ਮੇਰਾ ਨਾਮ ਮੀਕਾ ਸਿੰਘ ਹੈ, ਮੈਂ ਸਿੱਖ ਪਰਿਵਾਰ ਤੋਂ ਹਾਂ ਤੇ ਮੈਨੂੰ ਬਹੁਤ ਮਾਣ ਹੈ ਕਿ ਦੋ ਸਿੱਖਾਂ ਨੇ ਇੱਕ ਔਰਤ ਨੂੰ ਮਾਰ ਦਿੱਤਾ। ਸ਼ਾਬਾਸ਼। ਉਹ ਅੱਗੇ ਕਹਿੰਦੇ ਹਨ, ਸਿੱਖ ਤਾਂ ਹਮੇਸ਼ਾ ਲੋਕਾਂ ਦੀ ਮਦਦ ਕਰਨ ਲਈ ਜਾਣੇ ਜਾਂਦੇ ਸਨ, ਪਰ ਹੁਣ ਇਹ ਨਵਾਂ ਰੁਖ ਹੈ। ਤੁਹਾਨੂੰ ਅਤੇ ਤੁਹਾਡੇ ਲੋਕਾਂ ਨੂੰ ਵਧਾਈ ਹੋਵੇ, ਅੰਮ੍ਰਿਤਪਾਲ ਸਿੰਘ ਮਹਿਰੋਂ। ਮੀਕਾ ਨੇ ਪੁੱਛਿਆ ਕਿ ਕੀ ਤੁਸੀਂ ਇੰਨੇ ਆਜ਼ਾਦ ਹੋ ਕਿ ਕਿਸੇ ਔਰਤ ਦੇ ਨੱਚਣ ਜਾਂ ਛੋਟੇ ਕੱਪੜੇ ਪਾਉਣ ਉੱਤੇ ਉਸ ਨੂੰ ਮਾਰ ਦਿਓ? ਜੇ ਇੰਨੀ ਹਿੰਮਤ ਹੈ ਤਾਂ ਦੁਨੀਆ ਵਿੱਚ ਹੋਰ ਬੜੇ ਮਾਮਲੇ ਹਨ, ਉਹਨਾਂ ਨਾਲ ਨਿਪਟੋ। ਉਹਨਾਂ ਨੇ ਮਹਿਰੋਂ ਤੇ ਸਿੱਖ ਕੌਮ ਦਾ ਨਾਮ ਖਰਾਬ ਕਰਨ ਦਾ ਦੋਸ਼ ਲਾਇਆ। ਮੀਕਾ ਕਹਿੰਦੇ ਹਨ, ਸਿੱਖ ਕੌਮ ਉਹ ਕੌਮ ਹੈ ਜੋ ਲੰਗਰ ਲਗਾ ਕੇ ਲੋਕਾਂ ਨੂੰ ਖਾਣਾ ਖਵਾਉਂਦੀ ਹੈ। ਕੋਵਿਡ ਦੌਰਾਨ ਵੀ ਅਸੀਂ ਸਭ ਤੋਂ ਪਹਿਲਾਂ ਮਦਦ ਲਈ ਖੜੇ ਹੋਏ ਸੀ। ਪੰਜਾਬ ਵਿੱਚ ਬਹੁਤ ਸਾਰੇ ਅਸਲੀ ਗੁਨਾਹਗਾਰ ਹਨ, ਜਾ ਕੇ ਉਹਨਾਂ ਨੂੰ ਲੱਭੋ। ਉਹਨਾਂ ਨੇ ਭਗਤ ਸਿੰਘ ਨਾਲ ਤੁਲਨਾ ਕਰਦਿਆਂ ਕਿਹਾ ਕਿ ਇੱਕ ਪਾਸੇ ਭਗਤ ਸਿੰਘ ਵਰਗੇ ਸ਼ਹੀਦ ਹਨ ਜਿਨ੍ਹਾਂ ਨੇ ਦੇਸ਼ ਲਈ ਜਾਨ ਦੇ ਦਿੱਤੀ, ਦੂਜੇ ਪਾਸੇ ਤੁਸੀਂ ਜਿਹੜੇ ਸਮਝਦੇ ਹੋ ਕਿ ਕਿਸੇ ਔਰਤ ਦੀ ਹੱਤਿਆ ਕਰਨਾ ਬਹਾਦਰੀ ਹੈ। ਉਹਨਾਂ ਪੰਜਾਬ ਸਰਕਾਰ ਅਤੇ ਪੁਲਿਸ ਨੂੰ ਅਪੀਲ ਕੀਤੀ ਕਿ ਮਹਿਰੋਂ ਅਤੇ ਹੋਰ ਅਪਰਾਧੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੀਕਾ ਨੇ ਕਿਹਾ ਕਿ ਮੈਂ ਪੰਜਾਬ ਸਰਕਾਰ ਤੋਂ ਬੇਨਤੀ ਕਰਦਾ ਹਾਂ ਕਿ ਸੱਚ ਸਾਹਮਣੇ ਲਿਆਉਣ ਅਤੇ ਕਾਤਲਾਂ ਨੂੰ ਸਜ਼ਾ ਦੇਣ ਦੀ ਕਾਰਵਾਈ ਕੀਤੀ ਜਾਵੇ। ਮੈਂ ਹਰਜੀਤ ਸਿੰਘ ਰਸੂਲਪੁਰ ਦਾ ਸਮਰਥਨ ਕਰਦਾ ਹਾਂ। ਉਹਨਾਂ ਕਿਹਾ ਕਿ ਹਰ ਸੰਭਵ ਮਦਦ ਲਈ ਤਿਆਰ ਹਾਂ। ਉਹਨਾਂ ਇਹ ਵੀ ਕਿਹਾ, ਦੱਸਿਆ ਜਾ ਰਿਹਾ ਹੈ ਕਿ ਕਮਲ ਕੌਰ ਹੱਤਿਆਕਾਂਡ ਵਿੱਚ ਮੁਲਜ਼ਮ ਮਹਿਰੋਂ UAE ਭੱਜ ਗਿਆ ਹੈ ਅਤੇ ਉੱਤੇ ਪੰਜਾਬ ਦੀਆਂ ਦੋ ਹੋਰ ਔਰਤਾਂ ਨੂੰ ਧਮਕੀਆਂ ਦੇਣ ਦੇ ਵੀ ਆਰੋਪ ਹਨ।
ਮੈਂ ਹਾਂ ਮੀਕਾ ਸਿੰਘ ਤੇ ਹੁਣੇ ਮੈਂ ਦੇਖਿਆ ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ ਤੇ ਬਹੁਤ ਵੱਡੀ ਗੱਲ ਹੋ ਗਈ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ। ਇੰਨਾ ਪ੍ਰਾਊਡ ਮੋਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ। ਸ਼ਾਬਾਸ਼।
ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਹਾਂ, ਅਸੀਂ ਗਰੀਬਾਂ ਦੀ ਹੈਲਪ ਕਰਦੇ ਹਾਂ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜ੍ਹੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋ ਗਿਆ ਜੀ। ਚੱਕਦੇ ਕੋਈ ਬੰਦਾ, ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾ ਗਏ, ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ ਕਿ ਜਿਸ ਕੌਮ ਤੇ ਸਾਰੀ ਦੁਨੀਆ ਮਾਣ ਕਰਦੀ, ਉਹ ਕੌਮ ਕਰ ਕੀ ਰਹੀ ਵਿਚਾਰੀ? ਐਨੇ ਤੁਸੀਂ ਵਿਹਲੇ ਹੋ ਗਏ, ਕੌਣ ਨੱਚ ਰਹੀ, ਕੌਣ ਛੋਟੇ ਕੱਪੜੇ ਪਾ ਰਹੀ, ਨੂੰ ਚੱਕ ਕੇ ਮਾਰ ਦੋ। ਵਾਹ ਜੀ ਵਾਹ, ਤੁਹਾਨੂੰ ਇੰਨੀ ਦਲੇਰੀ ਹੈ। ਬਹੁਤ ਸਾਰੇ ਹੋਰ ਅਤਿਆਚਾਰ ਹੋ ਰਹੇ ਦੁਨੀਆ 'ਚ, ਜਾ ਕੇ ਜਾਓ, ਸੰਭਾਲੋ ਜਾ ਕੇ ਯਾਰ। ਇਹ ਕਿਹੜੇ ਪਾਸੇ ਤੁਸੀਂ ਤੁਰ ਪਏ ਹੋ? ਇਹੀ ਕੰਮ ਰਹਿ ਗਿਆ ਸਾਡੀ ਦੁਨੀਆ 'ਚ ਕਿ ਅਸੀਂ ਬਈ ਇਨਫਲੂਐਂਸਰ ਨੂੰ ਫੜਾਂਗੇ, ਜਿਹੜੇ ਗੰਦੇ ਕੱਪੜੇ ਪਾਉਂਦੀ ਹੈ ਜੀ, ਉਹ ਗੰਦ ਬੋਲਦੀ ਹੈ, ਫਲਾਣਾ ਬੋਲਦੀ ਹੈ, ਕਮਲ ਕੌਰ ਦਾ ਨਾਮ ਹੈ ਕੰਚਨ, ਉਹਨੂੰ ਚੱਕ ਕੇ ਅਸੀਂ ਮਰਡਰ ਕਰਤਾ, ਸੋਧਾ ਲਾਤਾ। ਵਾਹ, ਸ਼ਾਬਾਸ਼। ਇਹ ਸਾਡੀ ਉਹ ਕੌਮ ਹੈ ਜਿਹੜੀ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਟਾਈਮ ਤੋਂ ਲੈ ਕੇ ਹੁਣ ਤੱਕ ਅਸੀਂ ਲੰਗਰ ਲਾਉਂਦੇ ਆਏ ਹਾਂ। ਕੋਵਿਡ 'ਚ ਬੜੀ ਹੈਲਪ ਕੀਤੀ ਹੈ। ਇਹ ਸੋਧੇ ਲਾਣੇ, ਤੁਸੀਂ ਕੋਈ ਕਿਸੇ ਨੂੰ ਮਾਰੋ ਜਾ ਕੇ, ਗੁੰਡਿਆਂ ਨੂੰ ਮਾਰੋ, ਬਹੁਤ ਸਾਰੇ ਬਦਮਾਸ਼ ਘੁੰਮ ਰਹੇ ਪੰਜਾਬ 'ਚ। ਚਲੋ ਮੈਂ ਵੀ ਤੁਹਾਡੇ ਨਾਲ ਬਦਮਾਸ਼ੀ ਕਰਦਾ। ਇੱਕ ਔਰਤ ਨੂੰ ਦੋ ਨਿਹੰਗ ਸਿੰਘ ਮਾਰ ਰਹੇ ਆ, ਵਾਹ ਜੀ ਵਾਹ। ਐਦਾਂ ਹੀ ਕਰਦੇ ਰਹੋ ਔਰ ਕੌਮ ਦਾ ਨਾਮ ਨਾ ਹੋਰ ਉੱਤੇ ਲੈ ਕੇ ਜਾਇਓ ਤੁਸੀਂ। ਇੱਕ ਪਾਸੇ ਸਾਡੇ ਭਗਤ ਸਿੰਘ ਸ਼ਹੀਦ ਜੀ ਨੇ ਜਿਹੜੇ ਆਪਣੀ ਕੁਰਬਾਨੀ ਦੇ ਕੇ ਗਏ ਨੇ ਦੇਸ਼ ਦੇ ਲਈ, ਇੱਕ ਤੁਸੀਂ ਪਤਾ ਨਹੀਂ ਇੱਕ ਮਾਰ ਕੇ ਬੜਾ ਵੱਡਾ ਤੁਸੀਂ ਯਾਰ ਕੰਮ ਕਰਤਾ, ਬੜਾ ਵੱਡਾ ਕਿ ਦਲੇਰੀ ਦਾ ਕੰਮ ਕੀਤਾ ਜੀ, ਸੋਧਾ ਲਾਤਾ ਦੋ ਬੰਦਿਆਂ ਨੇ। ਵਰਲਡ 'ਚ ਜਿੰਨੇ ਵੀ ਸਿੰਘ ਨੇ, ਜਿੰਨੇ ਵੀ ਸਿੱਖ ਨੇ, ਉਹ ਬੜੇ ਵੱਡੇ ਕੰਮ ਕਰਦੇ ਆ ਰਹੇ ਨੇ ਦੇਸ਼ ਲਈ, ਸਾਰਿਆਂ ਲਈ। ਤੁਸੀਂ ਚੰਗਾ ਕੰਮ ਕੀਤਾ ਵੀ। ਸੁਧਾਰੋ ਭਰਾਵਾ ਆਪਣੇ ਆਪ ਨੂੰ। ਦੁਨੀਆ 'ਚ ਹੋਰ ਬਥੇਰੇ ਕੰਮ ਹੈਗੇ ਨੇ ਔਰ ਇਸ ਤੋਂ ਵੀ ਜ਼ਿਆਦਾ ਗੰਦੇ ਗੰਦੇ ਲੋਕ ਪੰਜਾਬ 'ਚ ਬੈਠੇ ਨੇ। ਠੀਕ ਹੈ, ਗਲਤ ਹੈਗੀ ਹੈ, ਚਾਰ ਚਪੇੜਾਂ ਮਾਰ ਦਿਓ, ਕੰਪਲੇਨ ਕਰ ਦਿਓ, ਵਾਰਨਿੰਗ ਦੇ ਦਿਓ। ਅਸੀਂ ਜੀ ਸੋਧਾ ਲਾਤਾ ਔਰ ਅਸੀਂ ਸੋਧੇ ਹੀ ਲਾਵਾਂਗੇ। ਦੁੜ ਫਿੱਟੇ ਮੂੰਹ ਤੁਹਾਡਾ। ਔਰ ਮੈਂ ਪੰਜਾਬ ਸਰਕਾਰ ਔਰ ਸਪੈਸ਼ਲੀ ਭਗਵੰਤ ਮਾਨ ਸਾਹਿਬ ਨੂੰ ਮੈਂ ਰਿਕੁਐਸਟ ਕਰਦਾ ਕਿ ਤੁਸੀਂ ਇਹੋ ਜਿਹੇ ਬੰਦਿਆਂ ਤੇ ਕਾਬੂ ਕਰੋ। ਅਸੀਂ ਪੰਜਾਬ ਦਾ ਨਾਮ ਅੱਗੇ ਵਧਾਉਣਾ, ਨਾ ਕਿ ਪਿੱਛੇ ਲੈ ਕੇ ਜਾਣਾ। ਸਾਡਾ ਪੰਜਾਬ ਕਾਹਦੇ ਲਈ ਹੈ? ਗੁਰੂਆਂ ਪੀਰਾਂ ਦੀ ਸਾਡੀ ਧਰਤੀ ਹੈ, ਜਿਹੜੇ ਸ਼ੁਰੂ ਤੋਂ ਲੰਗਰ ਲਾਉਂਦੇ ਆਏ ਨੇ, ਬਹਾਦਰੀ ਕਰਦੇ ਆਏ, ਦੇਸ਼ ਨੂੰ ਬਚਾਉਂਦੇ ਆਏ। ਹਰ ਮਜ਼ਲੂਮ ਤੇ ਜੇ ਕੋਈ ਅਤਿਆਚਾਰ ਹੁੰਦਾ, ਅਸੀਂ ਖੜ੍ਹੇ ਹੁੰਦੇ ਹਾਂ। ਤੇ ਮੈਂ ਪੰਜਾਬ ਸਰਕਾਰ ਨੂੰ ਕਹੂੰਗਾ, ਤੁਸੀਂ ਇਹੋ ਜਿਹੇ ਬੰਦਿਆਂ ਨੂੰ ਰੋਕ ਲਗਾਓ। ਸਾਡਾ ਕੋਈ ਹੱਕ ਨਹੀਂ ਬਣਦਾ ਅਸੀਂ ਕਿਸੇ ਦੀ ਜਾਨ ਲਈਏ। ਉਹਦੇ ਲਈ ਪੁਲਿਸ ਬੈਠੀ ਹੈ, ਕਾਨੂੰਨ ਬੈਠਾ ਹੈ, ਆਪਣੇ ਹੱਥ 'ਚ ਕਾਨੂੰਨ ਲਈ ਜਾਓ ਤੁਸੀਂ। ਸੋ ਪਲੀਜ਼ ਇਸ ਤੇ ਤੁਸੀਂ ਸਹੀ ਢੰਗ ਨਾਲ, ਸੀਰੀਅਸ ਵੇ ਨਾਲ ਇਸ ਨੂੰ ਤੁਸੀਂ ਚੈੱਕ ਕਰੋ ਕਿ ਹੋਇਆ ਕੀ ਹੈ ਔਰ ਕਿਉਂ ਹੋਇਆ। ਤੇ ਮੈਂ ਬਾਬਾ ਹਰਜੀਤ ਸਿੰਘ ਜੀ ਦੇ ਨਾਲ ਹਾਂ ਕਿ ਤੁਸੀਂ ਜੋ ਵੀ ਸਟੈਪ ਚੱਕ ਰਹੇ ਹੋ, ਜੋ ਵੀ ਤੁਸੀਂ ਗੱਲ ਕਹਿ ਰਹੇ ਹੋ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਤੇ ਮੇਰੇ ਵੱਲੋਂ ਕੋਈ ਵੀ ਸੇਵਾ ਹੋਏਗੀ, ਮੈਂ ਤੁਹਾਡੇ ਨਾਲ ਹਾਂ ਔਰ ਮੈਂ ਸੱਚਾਈ ਦੇ ਨਾਲ ਹਾਂ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।